ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਤਨ ਦਾ ਮਰਨਾ, ਪੂਰਾ ਹੋਣਾ, ਖਾਕ ਹੋਣਾ ਹੈ, ਮਨ ਦਾ ਮਰਨਾ ਤੇ ਨਿਰੰਕਾਰ ਹੋਣਾ ਹੈ। ਬਿਨ ਮਨ ਮੂਏ ਕੈਸੇ ਹਰ ਪਾਏ। ਮੈਂ ਅਰਜ਼ ਕਰਾਂ, ਯਾਤਰਾ ਅਕਸਰ ਬਹੁਤਿਆਂ ਦੀ ਅਧੂਰੀ ਰਹਿ ਜਾਂਦੀ ਹੈ, ਸੰਪੂਰਨ ਨਹੀਂ ਹੁੰਦੀ। ਅਗਰ ਪ੍ਰਮਾਤਮਾ ਦਿਖਾਈ ਦੇਣ ਲੱਗ ਪਿਆ, ਸੁਣਾਈ ਦੇਣ ਲੱਗ ਪਿਆ, ਤੇ ਜ਼ਬਾਨ ਬੋਲਦਿਆਂ ਬੋਲਦਿਆਂ, ਪ੍ਰਭੂ ਨੂੰ ਬੋਲਦਿਆਂ ਬੋਲਦਿਆਂ ਜ਼ਬਾਨ ਨੂੰ ਰਸ ਵੀ ਆਉਣ ਲੱਗ ਪਿਆ। ਭੋਜਨ ਦੀ ਬੁਰਕੀ ਮੂੰਹ ਤੇ ਰੱਖੀ ਤੇ ਸਵਾਦ ਆ ਗਿਆ। ਅਜੇ ਖੂਨ ਤੇ ਨਹੀਂ ਬਣੀ, ਸਵਾਦ ਆ ਗਿਆ। ਅਜੇ ਥੱਲੇ ਤੇ ਨਹੀਂ ਗਈ, ਰਸ ਆ ਗਿਆ। ਵਾਹਿਗੁਰੂ ਜਪਦਿਆਂ ਜਪਦਿਆਂ ਰਸ ਆ ਜਾਏ ਤਾਂ ਗੁਰਬਾਣੀ ਕਹਿੰਦੀ ਹੈ ਪ੍ਰਮਾਤਮਾ ਰਸਨਾ ਤੇ ਵਸ ਗਏ। ਐਸੀ ਰਸਨਾ ਫਿੱਕਾ ਨਹੀਂ ਬੋਲੇਗੀ, ਮਿਥਿਆ ਨਹੀਂ ਬੋਲੇਗੀ, ਐਸੀ ਰਸਨਾ 'ਚ ਸਤਿਆ ਵੀ ਹੋਵੇਗੀ, ਤਾਕਤ ਵੀ ਹੋਵੇਗੀ। ਪ੍ਰਭ ਜੀ ਬਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਦਸਨਾ। ਰਸਨਾ ਤੇ ਵਸ ਗਿਆ, ਵਾਹਿਗੁਰੂ ਆਖਦਿਆਂ ਰਸ ਆਉਣ ਲੱਗ ਪਵੇ, ਰਸਨਾ ਤੇ ਵਸ ਗਿਆ। ਤੇ ਜੇ ਰਸਨਾ ਤੇ ਵਸ ਗਿਆ, ਇੱਕ ਦਿਨ ਫਿਰ ਐਸਾ ਹੋਵੇਗਾ ਗੁਰਮੁਖ ਰੋਮ ਰੋਮ ਹਰ ਧਿਆਵੇ, ਰੋਮਾਂ 'ਚ ਵਸ ਜਾਏਗਾ, ਸਵਾਸਾਂ ਦੇ 'ਚ ਵਸ ਜਾਏਗਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਭੋਜਨ ਪਹਿਲੇ ਮੂੰਹ ਦੇ 'ਚ ਵਸਦਾ ਹੈ, ਜ਼ਬਾਨ ਨੂੰ ਰਸ ਆਉਂਦਾ ਹੈ, ਖੂਨ ਬਾਅਦ ਦੇ 'ਚ ਬਣਦਾ ਹੈ, ਮਾਸ ਬਾਅਦ ਦੇ 'ਚ ਬਣਦਾ ਹੈ। ਪ੍ਰਭੂ ਦਾ ਨਾਮ ਪਹਿਲੇ ਜ਼ਬਾਨ ਤੇ ਵਸਦਾ ਹੈ, ਸਵਾਸਾਂ ਦੇ 'ਚ ਬਾਅਦ ਦੇ 'ਚ, ਪ੍ਰਾਣਾਂ ਦੇ 'ਚ ਬਾਅਦ ਦੇ 'ਚ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਰੋਟੀ ਕਿਤਨੇ ਦੇਰ 'ਚ ਖਾ ਲੈਂਦੇ ਆ? ਪੰਦਰਾਂ ਮਿੰਟ, ਵੀਹ ਮਿੰਟ, ਇੰਨਾ ਹੀ ਟਾਈਮ ਲੱਗਦਾ ਨਾ। ਪੰਦਰਾਂ ਵੀਹ ਮਿੰਟ ਅੰਮ੍ਰਿਤ ਵੇਲੇ ਉੱਠ ਕੇ ਜੋ ਵਾਹਿਗੁਰੂ ਮੰਤਰ ਦਾ ਜਪ ਕਰਦਾ ਹੈ, ਤੇ ਜਪ ਇਸ ਢੰਗ ਨਾਲ ਕਰਦਾ ਹੈ, ਜ਼ਬਾਨ ਉਚਾਰਨ ਕਰੇ ਤੇ ਮਨ ਨੂੰ ਸਰੋਤਾ ਬਣਾਵੇ, ਕੋਸ਼ਿਸ਼ ਕਰੇ। ਮਨ ਸੁਣੇਗਾ ਨਹੀਂ, ਉਹਦੀ ਆਦਤ ਨਹੀਂ ਹੈ। ਹੁਣੇ ਹੀ ਮੈਂ ਅਰਜ਼ ਕੀਤੀ ਹੈ, ਮਿੱਤਰ ਨੂੰ ਸੁਣ ਲੈਂਦਾ, ਪੁੱਤਰ ਨੂੰ ਸੁਣ ਲੈਂਦਾ, ਪਤਨੀ ਨੂੰ ਸੁਣ ਲੈਂਦਾ, ਪਤੀ ਨੂੰ ਸੁਣ ਲੈਂਦਾ, ਗੁਰੂ ਨੂੰ ਨਹੀਂ ਸੁਣਦਾ, ਆਦਤ ਨਹੀਂ ਹੈ ਇਹਦੀ। ਜੇ ਕਿਧਰੇ ਸੁਣ ਲਿਆ, ਇੱਕੋ ਹੀ ਦਫਾ ਸ਼ਬਦ ਸੁਣ ਲਿਆ, ਫਿਰ ਸਮਝ ਲਓ ਇਹ ਸੁਣਨ ਤੋਂ ਬਿਨਾਂ ਰਹਿ ਨਹੀਂ ਸਕੇਗਾ, ਰਸ ਆ ਜਾਏਗਾ। ਜਿਸ ਦਿਨ ਵਾਹਿਗੁਰੂ ਆਖਦਿਆਂ ਰਸ ਆ ਜਾਏ, ਉਸੇ ਦਿਨ ਸਮਝਣਾ ਵਾਹਿਗੁਰੂ ਰਸਨਾ ਤੇ ਵਸ ਗਏ। ਅਜੇ ਤੱਕ ਕਿਸੇ ਨੂੰ ਇਹ ਰਸ ਨਹੀਂ ਆਇਆ, ਅਜੇ ਤੇ ਰਸਨਾ 'ਚ ਵੀ ਨਹੀਂ ਵਸਿਆ, ਰੋਮਾਂ ਦੀ ਗੱਲ ਦੂਰ ਦੀ ਹੈ, ਸਵਾਸਾਂ ਦੀ ਗੱਲ ਤੇ ਦੂਰ। ਹਨੂਜ਼ ਦਿੱਲੀ ਦੂਰ ਅਸਤ, ਅਜੇ ਬਹੁਤ ਦੂਰ ਦੀ ਗੱਲ ਹੈ।